ਬੱਚਿਆਂ ਨੂੰ ਸਕੂਲ ਭੇਜਣ ਦੇ ਲਈ ਜੇਕਰ ਤੁਸੀਂ ਵੀ ਆਟੋ, ਬੱਸ ਜਾਂ ਕੁਝ ਵੀ ਲਵਾਇਆ ਹੋਇਆ ਹੈ ਤਾਂ ਧਿਆਨ ਦਿਓ, ਖਬਰ ਤੁਹਾਡੇ ਲਈ ਬੇਹੱਦ ਜ਼ਿਆਦਾ ਜ਼ਰੂਰੀ ਹੈ। ਕੀ ਤੁਹਾਡੇ ਬੱਚੇ ਇਹਨਾਂ ਦੇ ਹੱਥਾਂ ਵਿੱਚ ਸੁਰੱਖਿਅਤ ਨੇ? ਇਹ ਵੀ ਸਵਾਲ ਬੇਹੱਦ ਜ਼ਰੂਰੀ ਹੈ, ਕਿਉਂਕਿ ਇੱਕ ਖਬਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਇੱਕ ਪਰਿਵਾਰ ਨੇ ਇੱਕ ਆਟੋ ਵਾਲਾ ਲਗਾਇਆ ਹੋਇਆ ਸੀ ਉਹਨਾਂ ਦੀ ਬੱਚੀ ਨੂੰ ਸਕੂਲ ਛੱਡ ਕੇ ਆਉਣ ਦੇ ਲਈ, ਪਰ ਉਸੇ ਦਰਿੰਦੇ ਦੀ ਉਸ ਬੱਚੀ ਤੇ ਏਡੀ ਗੰਦੀ ਨਜ਼ਰ ਪਈ ਕਿ ਉਸ ਬੱਚੀ ਦੇ ਨਾਲ ਉਸ ਨੇ ਗਲਤ ਹਰਕਤ ਕਰ ਦਿੱਤੀ। ਗਲਤ ਹਰਕਤ ਵੀ ਇੰਨੀ ਜ਼ਿਆਦਾ ਕੀਤੀ ਹੈ ਕਿ ਬੱਚੀ ਸਹਿਮੀ ਹੋਈ ਹੈ ਤੇ ਪਰਿਵਾਰ ਨੇ ਹੁਣ ਉਸ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਨੇ ਉਸ ਦਰਿੰਦੇ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਪਰਿਵਾਰ ਨੇ ਇਸ ਦਰਿੰਦੇ ਨੂੰ, ਜੋ ਤਸਵੀਰਾਂ ਵਿੱਚ ਨਜ਼ਰ ਆ ਰਿਹਾ ਹੈ, ਇਸ ਨੂੰ ਇਹਦੇ ਆਟੋ ਸਮੇਤ ਹਾਇਰ ਕੀਤਾ ਸੀ ਕਿ ਬੱਚੀ ਨੂੰ ਸਕੂਲ ਲੈ ਕੇ ਆਵੇ, ਸਕੂਲ ਛੱਡ ਕੇ ਆਵੇ। ਇਸ ਦੇ ਭਰੋਸੇ ਤੇ ਹੀ ਪਰਿਵਾਰ ਨੇ ਆਪਣੀ ਬੱਚੀ ਛੱਡੀ ਹੋਈ ਸੀ, ਪਰ ਇਸ ਦਰਿੰਦੇ ਨੇ ਉਸ ਪਰਿਵਾਰ ਦਾ ਭਰੋਸਾ ਅਜਿਹਾ ਤੋੜਿਆ ਤੇ ਬੱਚੀ ਦੇ ਨਾਲ ਇੰਨੀ ਗੰਦੀ ਹਰਕਤ ਕੀਤੀ ਹੈ ਕਿ ਪਰਿਵਾਰ ਹੁਣ ਪੁਲਿਸ ਕੋਲ ਪਹੁੰਚਿਆ ਤੇ ਪੁਲਿਸ ਨੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਇੱਕ ਕਲੋਨੀ ਦੇ ਵਿੱਚ ਬੱਚੀ ਰਹਿੰਦੀ ਸੀ ਅਤੇ ਉੱਥੋਂ ਸਕੂਲ ਲੈ ਕੇ ਜਾਂਦਾ ਸੀ ਇਹ ਆਟੋ ਵਾਲਾ, ਤੇ ਉਸ ਤੋਂ ਬਾਅਦ ਪਰਿਵਾਰ ਨੇ ਇਲਜ਼ਾਮ ਲਗਾਇਆ ਕਿ ਬੱਚੀ ਨੇ ਜੋ ਰੋਂਦੇ ਰੋਂਦੇ ਦੱਸਿਆ, ਉਸ ਤੋਂ ਬਾਅਦ ਪੁਲਿਸ ਨੇ ਹੁਣ ਐਕਸ਼ਨ ਲੈ ਲਿਆ ਅਤੇ ਇਸ ਨੂੰ ਗ੍ਰਿਫਤਾਰ ਕਰ ਲਿਆ। ਆਓ ਸੁਣਦੇ ਹਾਂ ਪੁਲਿਸ ਤੋਂ ਸਾਰੀ ਕਹਾਣੀ, ਕੌਣ ਇਹ ਆਟੋ ਵਾਲਾ ਹੈ ਤੇ ਕਦੋਂ ਤੋਂ ਇਸ ਪਰਿਵਾਰ ਨਾਲ ਜੁੜਿਆ ਹੋਇਆ ਸੀ।
ਸੋ ਜਿਹੜਾ ਰੇਪ ਕੇਸ ਆਇਆ, ਕੀ ਕੀ ਕੇਸ ਹੈ ਜੀ?
ਇਹ ਉਨੱਤੀ ਮਾਰਚ ਨੂੰ ਸਾਡੇ ਕੋਲੇ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਹੈ, ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। ਬੀ ਐਨ ਐਸ ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ, ਬੀ ਐਨ ਐਸ ਅਤੇ ਪੋਕਸੋ ਐਕਟ ਦੇ ਵਿੱਚ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਅ, ਮੁਲਜ਼ਮ ਹੈ ਜਿਹੜਾ ਸੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ ਜਾਂ ਕੀ ਕਰਨ ਗਈ ਸੀ ਲੜਕੀ ਤੇ ਕੌਣ ਸੀ ਬੰਦਾ?
ਲੜਕੀ ਇੱਥੇ ਕਲੋਨੀ ਹੈ ਜੀ, ਉੱਥੋਂ ਇਹ ਸਕੂਲ ਦੇ ਵਿੱਚ ਜਾਂਦੇ ਹੁੰਦੇ ਸੀ, ਆਟੋ ਵਾਲਾ ਲੈ ਕੇ ਜਾਂਦਾ ਹੁੰਦਾ ਸੀ। ਉੱਥੇ ਉਹਦੀ ਲੜਕੀ ਦੀ ਆਪਸ 'ਚ ਲਾ ਲਓ ਛੋਟੀ ਬੱਚੀ ਸੀ, ਉਹਦੀ ਗੱਲਬਾਤ ਇਹਨੂੰ ਫੁਸਲਾ ਕੇ ਉਹਨੂੰ ਗੱਲਾਂ ਬਾਤਾਂ 'ਤੇ ਲੈ ਕੇ ਗੱਲਬਾਤ ਸ਼ੁਰੂ ਕਰਤੀ।
ਆਟੋ ਵਾਲਾ ਗ੍ਰਿਫਤਾਰ ਹੋ ਗਿਆ?
ਹਾਂਜੀ ਹਾਂਜੀ ਆਟੋ ਵਾਲਾ ਜਿਹੜਾ ਸ਼ੁਭਮ ਕਨੌਜੀਆ ਸੀ, ਉਹ ਨਾਲ ਦਾ ਮੁਲਜ਼ਮ ਅਸੀਂ ਗ੍ਰਿਫਤਾਰ ਕਰ ਲਿਆ ਤੀਹ ਤਰੀਕ ਨੂੰ ਜੀ, ਅਤੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ।
ਆਟੋ ਵਾਲਾ ਕਬ ਕਿੰਨੇ ਟਾਈਮ ਤੋਂ ਜਿਹੜਾ ਹੈਗਾ ਸੀ ਲੈ ਕੇ ਜਾਂਦਾ ਸੀ ਲੜਕੀ ਨੂੰ?
ਇਹ ਲੜਕੀ ਦਾ ਲਾਇਆ ਹੋਇਆ ਸੀ ਜੀ, ਪਿਛਲੇ ਸਾਲ ਚੌਵੀ 'ਚ ਮਤਲਬ ਲਾਇਆ ਹੋਇਆ ਸੀ, ਨੌ ਦਸ ਮਹੀਨਿਆਂ ਤੋਂ ਲਾਇਆ ਹੋਇਆ ਸੀ। ਇਹ ਅਗਸਤ ਮਹੀਨੇ ਦੀ ਗੱਲਬਾਤ ਦੱਸ ਰਹੇ ਨੇ ਸਟਾਰਟ।
ਕਿਹੜੀ ਕਲਾਸ ਵਿੱਚ ਪੜ੍ਹਦੀ ਲੜਕੀ?
ਸਕੂਲ ਹੈ ਜੀ ਇੱਥੇ ਸਕੂਲ ਜਿਹੜਾ ਅ, ਪੈਂਦਾ ਜੀ।
ਕਲਾਸ ਕਿਹੜੀ?
ਇਹ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਹੋਏ ਸੀ ਲੜਕੀ ਨੇ।
ਠੀਕ ਹੈ। ਸੋ ਜਿਹੜਾ ਰੇਪ ਕੇਸ ਆਇਆ, ਕੀ ਕੀ ਕੇਸ ਹੈ ਜੀ?
ਇਹ ਉਨੱਤੀ ਮਾਰਚ ਨੂੰ ਸਾਡੇ ਕੋਲੇ ਇੱਕ ਲੇਡੀਜ਼ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਲੜਕੀ ਨਾਲ ਐਂ ਕਰਕੇ ਗੱਲਬਾਤ ਹੋਈ ਹੈ, ਅਤੇ ਉਹਦੇ ਸੰਬੰਧ 'ਚ ਅਸੀਂ ਇਮੀਡੀਏਟ ਉਹਦੀ ਸਟੇਟਮੈਂਟ ਲਿਖ ਕੇ ਅਸੀਂ ਕੇਸ ਰਜਿਸਟਰ ਕਰਤਾ ਜੀ। ਬੀ ਐਨ ਐਸ ਦੀ ਜਿਹੜੀ ਕੰਸਰਨਡ ਸੈਕਸ਼ਨਸ ਨੇ, ਬੀ ਐਨ ਐਸ ਅਤੇ ਪੋਕਸੋ ਐਕਟ ਦੇ ਵਿੱਚ ਜੀ, ਅਤੇ ਲੜਕੀ ਨੂੰ ਹੋਸਪਿਟਲਾਈਜ਼ ਕਰਤਾ ਜੀ। ਨੈਕਸਟ ਡੇ ਅਸੀਂ ਰੇਡ ਕਰਕੇ ਜੀ ਅ, ਮੁਲਜ਼ਮ ਹੈ ਜਿਹੜਾ ਸੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਲੜਕੀ ਕਿੱਥੇ ਪੜ੍ਹਨ ਗਈ ਸੀ ਸਕੂਲ?